ਹਰਭਜਨ ਸਿੰਘ ਜੀ ਜੋਗੀ ਹੋਏ ਨੇ ਜੀ, ਜਿਨ੍ਹਾਂ ਨੇ ਵਿਦੇਸ਼ਾਂ ਦੀ ਧਰਤੀ ਤੇ ਬੜਿਆਂ ਨੂੰ ਸਿੰਘ ਸਜਾਇਆ। ਉਹ ਕਹਿੰਦੇ ਜਿਸ ਸਮੇਂ ਮੈਂ ਬਚਪਨ ਦੀ ਉਮਰ ਸੀ ਤੇ ਮੇਰੀ ਮਾਤਾ ਨੇ ਪ੍ਰਸ਼ਾਦਾ ਤਿਆਰ ਕਰਨਾ, ਕਹਿੰਦੇ ਜਦੋਂ ਉਹਨੇ ਪ੍ਰਸ਼ਾਦਾ ਤਿਆਰ ਕਰਨਾ ਤੇ ਨਾਲ ਜਪਜੀ ਸਾਹਿਬ ਦਾ ਪਾਠ ਕਰਨਾ। ਤੇ ਕਹਿੰਦੇ ਮੈਂ ਮਾਤਾ ਨੂੰ ਕਹਿਣਾ, ਮਾਤਾ ਪ੍ਰਸ਼ਾਦਾ ਤਿਆਰ ਕਰਦੀ ਏ, ਨਾਲ ਜਪਜੀ ਸਾਹਿਬ ਦਾ ਪਾਠ ਕਰਦੀ ਏ, ਤੇਰਾ ਜਪਜੀ ਸਾਹਿਬ ਮੇਰੇ ਪ੍ਰਸ਼ਾਦੇ 'ਚ ਵੜ ਚੱਲਾ। ਤੇ ਕਹਿੰਦੇ ਮੇਰੀ ਮਾਤਾ ਨੇ ਕਹਿਣਾ, ਪੁੱਤਰਾ ਰੱਬ ਕਰੇ ਕਿਤੇ ਜਪਜੀ ਸਾਹਿਬ ਤੇਰੇ ਪ੍ਰਸ਼ਾਦੇ 'ਚ ਵੜ ਜਾਵੇ, ਰੱਬ ਕਰੇ। ਹਰਭਜਨ ਸਿੰਘ ਜੋਗੀ ਦਾ ਆਪਣਾ ਬਚਨ ਹੈ ਜੀ। ਕਹਿੰਦੇ ਫਿਰ ਮੈਂ ਵੱਡਾ ਹੋਇਆ, ਮੈਂ ਗੁਰਬਾਣੀ ਦੀ ਸੰਥਿਆ ਕੀਤੀ, ਗੁਰਬਾਣੀਆਂ ਯਾਦ ਕੀਤੀਆਂ, ਪਰ ਮੈਨੂੰ ਇਹ ਯਾਦ ਨਹੀਂ ਕਿ ਮੈਂ ਜਪਜੀ ਸਾਹਿਬ ਦਾ ਪਾਠ ਯਾਦ ਕੀਤਾ ਹੋਵੇ। ਜਪਜੀ ਸਾਹਿਬ ਦਾ ਪਾਠ ਆਟੋਮੈਟਿਕ ਮੈਨੂੰ ਯਾਦ ਹੋ ਗਿਆ। ਫਿਰ ਮੈਨੂੰ ਮੇਰੀ ਮਾਂ ਦੀ ਗੱਲ ਯਾਦ ਆਂਦੀ, ਪੁੱਤਰਾ ਰੱਬ ਕਰੇ ਮੇਰਾ ਜਪਜੀ ਸਾਹਿਬ ਕਿਤੇ ਪ੍ਰਸ਼ਾਦੇ 'ਚ ਵੜ ਜਾਵੇ ਤੇ ਮੈਨੂੰ ਮਾਫੀ ਦੇ ਦੇਣੀ, ਮੈਂ ਪਹਿਲਾਂ ਮਾਫੀ ਮੰਗ ਲਵਾਂ। ਸੌ ਚੋਂ ਪੰਜਾਹ ਕੁ ਪਰਸੈਂਟ ਬੀਬੀਆਂ ਕੀ ਕਰਦੀਆਂ ਨੇ, ਸਾਰੀਆਂ ਤੇ ਨਹੀਂ, ਪਹਿਲਾਂ ਮੈਂ ਮਾਫੀ ਮੰਗ ਲਵਾਂ। ਪ੍ਰਸ਼ਾਦਾ ਤਿਆਰ ਕਰਨਗੀਆਂ, ਨਾਲ ਫੋਨ ਲਾ ਲੈਣਗੀਆਂ, ਫੋਨ ਦੇ ਵਿੱਚ ਚੱਲਦੇ ਨੇ ਨਾਟਕ। ਤੇ ਜਿਵੇਂ ਜਿਵੇਂ ਪ੍ਰਸ਼ਾਦਾ ਤਿਆਰ ਕਰਦੀਆਂ, ਉਧਰੋਂ ਪ੍ਰਸ਼ਾਦੇ ਦੇ ਵਿੱਚ ਉਧਰੋਂ ਪ੍ਰਸ਼ਾਦਾ ਤਿਆਰ ਕਰਦੀਆਂ, ਰੋਟੀ ਵੇਲੀ ਜਾਂਦੀਆਂ, ਉਧਰੋਂ ਨਾਟਕ ਚੱਲੀ ਜਾਂਦਾ। ਤੇ ਨਾਟਕ ਦੇ ਵਿੱਚ ਦੋ ਬੀਬੀਆਂ ਆਪਸ 'ਚ ਬਹਿਸਬਾਜ਼ੀ ਕਰਦੀਆਂ ਪਈਆਂ ਨੇ। ਇੱਕ ਬੀਬੀ ਨੇ ਦੂਜੀ ਬੀਬੀ ਦੇ ਮਾਰਿਆ ਨਾਟਕ 'ਚ ਥੱਪੜ ਤੇ ਇੱਧਰੋਂ ਆਹੀ ਪ੍ਰਸ਼ਾਦਾ ਤਵੇ ਤੇ ਸੁੱਟਤਾ। ਇਦਾਂ ਹੀ ਹੁੰਦਾ ਨਾ ਘਰਾਂ ਦੇ ਵਿੱਚ। ਦਾਸ ਜਿਹੜੀ ਗੱਲ ਕਰਦਾ ਹੁੰਦਾ ਪ੍ਰਤੱਖ ਦੇਖੀ ਹੋਈ ਕਰਦਾ ਹੁੰਦਾ, ਇਹ ਨਹੀਂ ਕਿ ਸੁਣੀ ਸੁਣਾਈ, ਮੈਂ ਆਪ ਦੇਖਿਆ ਆਪਣੇ ਅੱਖੀਂ। ਉਧਰੋਂ ਥੱਪੜ ਮਾਰਿਆ ਬੀਬੀ ਨੇ ਨਾਟਕ ਦੇ ਵਿੱਚ, ਉਧਰੋਂ ਪ੍ਰਸ਼ਾਦਾ ਤਵੇ ਤੇ ਸੁੱਟ ਦਿੱਤਾ। ਜਦੋਂ ਤਵੇ ਤੇ ਸੁੱਟਿਆ ਪ੍ਰਸ਼ਾਦਾ, ਉਹ ਪ੍ਰਸ਼ਾਦਾ ਪੱਕਿਆ ਤੇ ਜਿਸ ਸਮੇਂ ਮੈਨੂੰ ਮਾਫੀ ਦੇ ਦੇਣੀ, ਉਹ ਪ੍ਰਸ਼ਾਦਾ ਲੈ ਕੇ ਗਈ ਆਪਣੇ ਘਰ ਵਾਲੇ ਕੋਲ। ਘਰ ਵਾਲੇ ਨੇ ਛਕਿਆ ਪ੍ਰਸ਼ਾਦਾ। ਜਦੋਂ ਪ੍ਰਸ਼ਾਦਾ ਛਕਿਆ ਤੇ ਫਿਰ ਲੜਨਾ ਸ਼ੁਰੂ ਹੋ ਗਿਆ। ਬੀਬੀ ਗਈ ਬਾਹਰ, ਕਹਿੰਦੀ ਭੈਣੇ ਪਹਿਲਾਂ ਤੇ ਚੰਗਾ ਭਲਾ ਸੀ, ਪਤਾ ਨਹੀਂ ਇਹਨੂੰ ਕੀ ਅੱਗ ਲੱਗੀ, ਜਦੋਂ ਪ੍ਰਸ਼ਾਦਾ ਛਕਿਆ ਬਾਅਦ ਚ ਹੀ ਲੜਨ ਲੱਗ ਪਿਆ। ਉਹਨੂੰ ਅੱਗ ਨਹੀਂ ਲੱਗੀ, ਅੱਗ ਤੇ ਉਹ ਵੇ ਕਿ ਆਪਾਂ ਪ੍ਰਸ਼ਾਦਾ ਹੀ ਤਿਆਰ ਉਸ ਹਿਸਾਬ ਨਾਲ ਕੀਤਾ ਨਾਟਕ ਵੇਖ ਕੇ। ਤੇ ਜੇ ਕਿਤੇ ਪ੍ਰਸ਼ਾਦਾ ਤਿਆਰ ਕਰਦੇ ਆਪਾਂ ਵਾਹਿਗੁਰੂ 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 ਸਿਮਰਨ ਕਰ ਕਰਕੇ ਪ੍ਰਸ਼ਾਦਾ ਤਿਆਰ ਕਰਦੇ, ਉਹਦਾ ਰਸ ਹੋਰ ਏ। ਤੁਸੀਂ ਦੇਖੋ, ਜੇ ਤੁਹਾਨੂੰ ਤੁਹਾਡੇ ਘਰ ਵਿੱਚ ਕੋਈ ਕੰਮ ਕਰਨ ਵਾਲਾ ਪ੍ਰਸ਼ਾਦਾ ਤਿਆਰ ਕਰਕੇ ਖਵਾਉਂਦਾ ਹੋਵੇ ਨਾ ਤੁਹਾਨੂੰ, ਉਹਦੇ ਹੱਥ ਦਾ ਤੁਸੀਂ ਪ੍ਰਸ਼ਾਦਾ ਜਦੋਂ ਛਕੋਗੇ ਤੁਹਾਨੂੰ ਕਾਹਲੀ ਮਹਿਸੂਸ ਹੋਏਗੀ ਅੰਦਰ। ਕਾਹਲੀ ਕਾਹਲੀ ਕਿਸ ਤਰ੍ਹਾਂ ਪਏਗੀ? ਕਾਹਲੀ ਤਾਂ ਪਏਗੀ, ਉਹਨੇ ਪ੍ਰਸ਼ਾਦਾ ਤਿਆਰ ਕੀਤਾ ਤੇ ਕਾਹਲੀ ਕਾਹਲੀ 'ਚ ਕੀਤਾ, ਜਲਦੀ ਛਕੇ ਤੇ ਮੇਰੀ ਛੁੱਟੀ ਹੋਵੇ, ਜਲਦੀ ਪ੍ਰਸ਼ਾਦਾ ਛਕੇ ਤੇ ਮੇਰੀ ਛੁੱਟੀ ਹੋ ਜਾਵੇ। ਤੇ ਜੇ ਕਿਤੇ ਤੁਸੀਂ ਹੋਟਲ ਤੋਂ ਪ੍ਰਸ਼ਾਦਾ ਛਕ ਲਵੋ ਤੇ ਛਕ ਕੇ ਤੁਹਾਡੇ ਮਨ 'ਚ ਲੋਭ ਆਏਗਾ, ਕਿਉਂਕਿ ਉਹਦੇ ਮਨ 'ਚ ਲੋਭ ਹੁੰਦਾ ਹੋਟਲ ਵਾਲੇ ਦੇ ਕਿ ਜ਼ਿਆਦਾ ਪ੍ਰਸ਼ਾਦੇ ਛਕੇ ਤੇ ਮੇਰਾ ਬਿੱਲ ਬਣ ਜਾਵੇ। ਤੇ ਜੇ ਤੁਸੀਂ ਕਿਤੇ ਲੰਗਰ ਦਾ ਪ੍ਰਸ਼ਾਦਾ ਛਕੋ, ਲੰਗਰ ਦਾ, ਤੇ ਲੰਗਰ ਦੇ ਵਿੱਚ ਪ੍ਰਸ਼ਾਦਾ ਛਕ ਕੇ ਤੁਹਾਡਾ ਮਨ ਠੰਡਾ ਹੋ ਜਾਂਦਾ, ਕਿਉਂਕਿ ਲੰਗਰ ਦੇ ਵਿੱਚ ਜਦੋਂ ਬੀਬੀਆਂ ਪ੍ਰਸ਼ਾਦੇ ਤਿਆਰ ਕਰਦੀਆਂ ਤੇ ਜਾਪ ਕਰਦੀਆਂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਹੁਣ ਜਾਪ ਹੋ ਕੇ ਜਿਸ ਸਮੇਂ ਪ੍ਰਸ਼ਾਦਾ ਤਿਆਰ ਹੋਣਾ ਲੰਗਰ ਦਾ, ਜਦੋਂ ਉਹ ਛਕਦੇ ਆ ਨਾ ਅਸੀਂ, ਫਿਰ ਸਾਡਾ ਹਿਰਦਾ ਠੰਡਾ ਹੋ ਜਾਂਦਾ।